ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਸੀਗੀ ਬਹੁਤ ਜ਼ਿਆਦਾ ਗਰਮੀ। ਗਰਮੀ ਪੈਣ ਦੇ ਕਰਕੇ ਪਸ਼ੂ ਵੀ ਵਿਚਾਰੇ ਐਨ ਸੁੰਗੜੇ ਪਏ ਸੀਗੇ, ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਬਹੁਤ ਜ਼ਿਆਦਾ ਮਤਲਬ ਪਸੀਨਾ ਆ ਰਿਹਾ ਸੀਗਾ। ਤੇ ਘਰ ਵਾਲੀ ਨੇ ਨਾਲ ਕਰਾਇਆ ਥੋੜ੍ਹਾ ਜਿਹਾ ਕੰਮ ਕੰਮ ਕੁਮ ਕਰਾ ਕੇ ਮੈਂ ਕਿਹਾ ਚੱਲ ਜਾਨੂੰ ਆਪਾਂ ਰੋਟੀ ਰੂਟੀ ਬਣਾ ਲਈਏ। ਕਹਿੰਦੀ ਤੁਸੀਂ ਰੋਟੀ ਮੈਂ ਬਣਾ ਲੈਣੀ, ਤੁਸੀਂ ਗੋਹਾ ਗੋਹਾ ਚੱਕਿਓ। ਮੈਂ ਕਿਹਾ ਚੱਲ ਭਾਈ ਤੂੰ ਪੋਚੇ ਪੂਚੇ ਲਾ ਫਿਰ, ਜਾਨੂੰ ਮੈਂ ਗੋਹਾ ਗੋਹਾ ਚੱਕ ਕੇ ਤੇ ਕੰਮ ਨਿਬੇੜ ਕੇ ਮੈਂ ਆਉਣਾ। ਅਤੇ ਮੈਂ ਚੱਲ ਗਿਆ ਜੀ ਫਿਰ ਗੋਹਾ ਚੱਕਣ, ਪੋਚੇ ਲਾ ਰਹੀ ਸੀ ਐਨ ਪੂਰੀ ਰੀਝ ਦੇ ਨਾਲ। ਅਤੇ ਮੈਂ ਚੱਲ ਗਿਆ ਗੋਹਾ ਦੇਖਣ। ਓ ਮਾਈ ਗੋਡ, ਕਿੰਨਾ ਕੰਮ ਪਿਆ ਕਰਨ ਨੂੰ। ਕਾਰੀ ਭਾਜੀ ਇਹ ਕਰਨਾ ਹੀ ਪੈਣਾ ਹੈ ਨਾ, ਜਿੱਦਾਂ ਕਿੱਦਾਂ ਇਹ ਭਾਜੀ ਕੰਮ ਕਰਨਾ ਹੀ ਪੈਣਾ ਵਾ। ਉਹ ਮੈਂ ਕਿਹਾ ਕਰਨਾ ਤਾਂ ਪੈਣਾ ਭਰਾਵਾ। ਚਲੋ ਫਿਰ ਮੈਂ ਚੱਕ ਕੇ ਗੋਹਾ ਤੇ ਮੈਂ ਨਹਾ ਧੋ ਕੇ ਮੈਂ ਪੱਗ ਲਈ ਬੰਨ੍ਹ ਆ ਚੱਕ, ਅਤੇ ਮੈਂ ਕਿਹਾ ਚੱਲ ਜਰਸੀ ਵੀ ਪਾ ਲੈਂਦੇ, ਗਰਮੀ ਵੀ ਜ਼ਿਆਦਾ ਸੀਗੀ। ਮੈਂ ਕਿਹਾ ਜਰਸੀ ਚੱਲ ਬਾਹਰ ਜਾ ਕੇ ਪਾ ਲੈਂਦੇ, ਮਾੜੀ ਜਿਹੀ ਹਵਾ ਲੱਗ ਜਾਵੇ। ਅਤੇ ਆਪਾਂ ਮੋਟਰਸਾਈਕਲ ਚੱਕੇ ਅਤੇ ਆਪਾਂ ਪਹੁੰਚ ਗਏ ਜੀ ਬੰਗਿਆਂ। ਘਰ ਵਾਲੀ ਨੂੰ ਛੱਡਿਆ ਦਫ਼ਤਰ ਅਤੇ ਆਪਾਂ ਜਾਣਾ ਸੀ ਗੁਰਦੁਆਰਾ ਚਰਨ ਕਮਲ ਸਾਹਿਬ। ਮੁੜ ਕੇ ਆਉਂਦੇ ਫਿਰ ਆਪਾਂ ਆ ਗਏ ਪ੍ਰੀ ਟਰੈਵਲ ਅਤੇ ਆਪਣਾ ਦਫ਼ਤਰ, ਜਿੱਥੇ ਆਪਾਂ ਟਿਕਟਾਂ ਦਾ ਕੰਮ ਕਰੀਦਾ। ਅੱਜ ਕੱਲ੍ਹ ਗੁਰਬਾਣੀ ਚੱਲ ਰਹੀ ਹੈ, ਨਾਲ ਦੀ ਨਾਲ ਵਾਚਿੰਗ ਟਾਈਮ ਪੂਰਾ ਹੋ ਰਿਹਾ, ਨਾਲ ਦੀ ਨਾਲ ਪ੍ਰੀ ਟਰੈਵਲ ਦੀ ਮਸ਼ਹੂਰੀ ਚੱਲ ਰਹੀ ਹੈ ਪੂਰੀ ਇਸ ਟਾਈਮ। ਭਾਜੀ ਤੁਹਾਨੂੰ ਟਿਕਟਾਂ ਮਿਲਣਗੀਆਂ ਬਿਲਕੁਲ ਸਸਤੀਆਂ, ਜਿੱਥੋਂ ਮਰਜ਼ੀ ਆ ਜਾਓ, ਜਦੋਂ ਮਰਜ਼ੀ ਫੋਨ ਕਰ ਲਿਓ। ਅਤੇ ਆਪਾਂ ਫੇਰ ਚੱਲ ਗਏ ਮਾੜੇ ਸ਼ਹਿਰ ਸੀਗਾ ਕੰਮ, ਅਤੇ ਨਾਲੇ ਲਿਆ ਬੇਦੀ ਤੋਂ ਜੂਸ। ਮੈਂ ਕਿਹਾ ਬੇਦੀ ਭਰਾ ਬਣਾ ਵੇ ਇੱਕ ਪਪੀਤੇ ਦਾ ਸ਼ੇਕ। ਬੇਦੀ ਭਰਾ ਕਹਿੰਦਾ ਪਪੀਤਾ ਸ਼ੇਕ ਤੈਨੂੰ ਅੱਜ ਪਿਲਾ ਦੇਣਾ ਭਾਜੀ, ਬਹੁਤ ਘੈਂਟ, ਪਰ ਪਹਿਲਾਂ ਤੂੰ ਮੇਰੀ ਵੀਡੀਓ ਬਣਾ ਦੇ। ਮੈਂ ਵੀ ਮੈਂ ਫਿਰ ਲੈ ਭਰਾਵਾ ਫਿਰ ਮੁੰਡੇ ਪਹੁੰਚ ਗਏ, ਇਹ ਭਟੂਰੇ ਲਿਆਏ, ਸਾਨੂੰ ਦੋ ਦਿਨ ਹੋ ਗਏ ਭਟੂਰੇ ਖਾਂਦਿਆਂ ਨੂੰ। ਹੂੰ ਭਟੂਰੇ ਖਾ ਕੇ ਅਤੇ ਆਪਾਂ ਹੋ ਗਏ ਰੈਡੀ ਸ਼ੈਡੀ, ਅਤੇ ਫਿਰ ਆਪਾਂ ਚੱਲ ਗਏ ਜੀ ਸਬਜ਼ੀ ਲੈਣ। ਮੈਨੂੰ ਆ ਗਿਆ ਅਮਨ ਦਾ ਫੋਨ, ਕਹਿੰਦਾ ਭਾਜੀ ਮੈਨੂੰ ਭੁੱਖ ਲੱਗ ਗਈ, ਰੋਟੀ ਲਿਆ ਦੇ। ਮੈਂ ਕਿਹਾ ਚੱਲ ਮੈਂ ਲਿਆ ਦਿੰਦਾ ਭਰਾ ਤੈਨੂੰ ਰੋਟੀ ਨੂੰ ਕਿਹੜੀ ਚੱਕਰ। ਲਓ ਜੀ ਫਿਰ ਸ਼ਾਹੀ ਪਨੀਰ ਦੇ ਨਾਲ ਖੱਟਾ, ਖੱਟੇ ਦੇ ਨਾਲ ਖਾ ਕੇ ਰੋਟੀਆਂ ਅਤੇ ਆਪਾਂ ਹੋ ਗਏ ਵਿਹਲੇ। ਅਤੇ ਕੰਮ ਨਿਬੇੜ ਕੇ ਅਤੇ ਆਪਾਂ ਇੱਧਰ ਕੰਮ ਸ਼ੁਰੂ ਕਰ ਲਿਆ ਜੀ। ਸ਼ੁਰੂ ਹੋ ਗਿਆ ਕੰਮ ਪੂਰਾ, ਪੈ ਰਿਹਾ ਪਟਾਕਾ। ਅਤੇ ਬੰਦੇ ਮਸੀਂ ਘਰ ਨੂੰ ਭੇਜੇ ਸੀ, ਦੁਬਾਰਾ ਫੇਰ ਆ ਗਏ, ਕਹਿੰਦੇ ਸਾਡਾ ਨਹੀਂ ਘਰ ਦਿਲ ਲੱਗਦਾ। ਮੈਂ ਚਲੋ ਫਿਰ ਬੈਠੋ ਅਤੇ ਬਣ ਜਾਓ ਮੁਰਗੇ। ਮੁਰਗੇ ਵੀ ਨਹੀਂ ਬਣਦੇ ਸਾਲੇ, ਗੱਲ ਕੋਈ ਸਮਝਦੇ ਨਹੀਂ, ਪਤਾ ਨਹੀਂ ਚੱਕਰ ਕੀ ਹੈ। ਮੈਨੂੰ ਤਾਂ ਇਹਨਾਂ ਨੇ ਦੁਖੀ ਕੀਤਾ ਪਿਆ। ਚਲੋ ਜੀ ਇਹ ਵੀ ਚੱਲ ਗਏ ਘਰ ਨੂੰ ਅਤੇ ਆਪਾਂ ਫਿਰ ਪਹੁੰਚ ਗਏ ਜੀ H D F C bank, ਪੈਸੇ ਕਢਾਈ ਜਾਵਾਂ ਅਤੇ ਆਪਣਾ ਭਰਾ ਟੱਕਰ ਗਿਆ ਮਨੋਜ ਪੁਲਿਸ ਵਾਲਾ। ਇਹ ਮਿੱਤਰ ਹੁੰਦੇ ਪੁਲਿਸੀਏ, ਐ ਚੱਕ ਦੇ ਯਾਰ ਪੁਲਿਸੀਏ। ਅਤੇ ਆਪਾਂ ਫਿਰ ਪਹੁੰਚ ਗਏ ਜੀ ਓਰੋਬਾਈਟ। ਹਰਦੀਪ ਭਾਈ ਦਾ ਫੋਨ ਆ ਗਿਆ, ਉਹ ਹਰਦੀਪ ਭਾਈ ਪਹੁੰਚਿਆ ਸੀਗਾ ਆਪਣੇ ਆਪਣੇ ਭਰਾ ਦੇ ਮੁੰਡੇ, ਚਾਚੇ ਦੇ ਮੁੰਡੇ ਨਾਲ ਲੈ ਕੇ। ਅਤੇ ਆਪਾਂ ਫਿਰ ਮੋਟਰ ਚੱਕਿਆ ਅਤੇ ਘਰ ਵਾਲੀ ਦਾ ਆ ਗਿਆ ਫੋਨ, ਆਪਾਂ ਆ ਗਏ ਪਿੰਡ ਨੂੰ। ਆਉਂਦਿਆਂ ਨੇ ਬਣਾਈ ਵੀਡੀਓ ਥੋੜ੍ਹੀ ਜਿਹੀ। ਮੈਂ ਕਿਹਾ ਕਿੱਦਾਂ ਠੀਕ ਵਾਂ? ਕਹਿੰਦੀ ਬਿਲਕੁਲ ਠੀਕ ਹੈ। ਕਿ ਮੈਂ ਜਿੱਦਾਂ ਕਿ ਤੁਸੀਂ ਮੈਨੂੰ ਪਤਾ ਨਹੀਂ ਤੁਹਾਨੂੰ ਮੇਰੇ ਸੱਟ ਲੱਗੀ ਆ। ਮੈਂ ਕਿਹਾ ਓਹੋ, ਫਰਸ਼ 'ਤੇ ਤਿਲਕ ਕੇ ਡਿੱਗ ਪਈ ਅਤੇ ਸੱਟ ਲੱਗ ਗਈ ਹੈ ਜੀ। ਹੁਣ ਇਹਦੇ ਥੋੜ੍ਹਾ ਜਿਹਾ ਦੁਖੀ ਰਹਿੰਦੀ ਅੱਜ ਕੱਲ੍ਹ, ਫੋਨ 'ਤੇ ਲੱਗੀ ਉਹ ਦੁਖੀ ਦੁਖੀ ਕਾਹਦੀ ਹੈ, ਬਸ ਬਿੱਗ ਬੋਸ ਨਹੀਂ ਖਹਿੜਾ ਛੱਡਦਾ। ਇੱਕ ਤਾਂ ਬਿੱਗ ਬੋਸ ਨੇ ਨਾ ਸਾਰੀ ਦੁਨੀਆ ਖਰਾਬ ਕੀਤੀ ਹੋਈ ਹੈ। ਦੇਖੋ ਜੀ ਇੱਦਾਂ ਕਰਨਾ ਪੈਂਦਾ, ਘਰ ਵਾਲੀਆਂ ਨੂੰ ਮਨਾਉਣਾ ਪੈਂਦਾ, ਲੜ ਲੁੜ ਕੇ ਅਤੇ ਜਾ ਕੇ ਡੱਬੇ ਏ ਸੀ ਦੇ ਵਿੱਚ, ਏ ਸੀ ਚੱਲ ਰਿਹਾ ਚੌਵੀ 'ਤੇ। ਵਾਹ ਜੀ ਵਾਹ, ਕਮਰਾ ਕਰ ਲਿਆ ਬਿਲਕੁਲ ਠੰਡਾ ਚਿਲਡ।
ਮੈਂ ਕਿਹਾ ਵੀ ਪੈਣ ਦਾ ਸਵਾਦ ਹੀ ਤਾਂ ਵਾ ਜੇ ਕਮਰਾ ਚਿੱਲ ਹੋਵੇ। ਤੇ ਡੈਡੀ ਦਾ ਫੋਨ ਆਇਆ, ਕਹਿੰਦਾ ਕਾਕਾ ਬੰਦਾ ਬਣ ਕੇ ਆ ਜਾ, ਖੇਤਾਂ ਨੂੰ ਪੱਠੇ ਚੱਕ ਕੇ ਲੈ ਜਾ, ਮੈਂ ਤੁਹਾਡਾ ਨੌਕਰ ਨਹੀਂ ਲੱਗਿਆ। ਮੈਂ ਕਿਹਾ ਡੈਡੀ ਜੀ ਨੌਕਰ ਕਾਹਨੂੰ ਲੱਗਣਾ, ਆਪਾਂ ਮਿੰਟ 'ਚ ਪਹੁੰਚ ਗਏ ਤੁਹਾਡੇ ਕੋਲ। ਲਓ ਜੀ, ਆਪਾਂ ਪੱਠੇ ਚੱਕ ਕੇ ਜਿੱਦਾਂ ਹੀ ਘਰ ਨੂੰ ਮੁੜੇ ਤੇ ਘਰ ਵਾਲੀ ਨੇ ਦਾਲ ਨੂੰ ਤੜਕਾ ਲਾ ਤਾ ਸੀ ਮਿੱਤਰੋ। ਮੈਂ ਕਿਹਾ ਦਾਲ ਬਣਾਈ ਹੈ, ਕਹਿੰਦੀ ਚੁੱਪ ਕਰਕੇ ਚੱਲ ਜਾ, ਜੁੱਤੀਆਂ ਨਾ ਖਾ ਲਈਂ। ਮੈਂ ਕਿਹਾ ਅੱਛਾ, ਇਹ ਵੀ ਬਹੁਤ ਬੋਲਦੀ ਹੈ। ਭਰਾਵਾ ਬਾਹਰ ਗਾਈਆਂ ਨੂੰ ਪਾਣੀ ਪਿਲਾ ਕੇ ਤੇ ਨਲਾਇਆ। ਫਿਰ ਗਰਮੀ ਬਹੁਤ ਸੀਗੀ, ਗਾਈ ਸਾਡੀ ਹੋ ਗਈ ਸੀ ਬਿਮਾਰ, ਦੁੱਧ ਥੋੜ੍ਹਾ ਜਿਹਾ ਘੱਟ ਜਾਂਦਾ ਫਿਰ ਤਾਂ ਲੱਸੀ ਨਹੀਂ ਬਣਦੀ। ਅੱਛਾ ਜੀ, ਉਸ ਤੋਂ ਬਾਅਦ ਸਾਡੀ ਬੀਬੀ ਆ ਗਈ, ਇਹਨੂੰ ਪਿਆਰੀ ਨੂੰ ਦਿੱਤੀ ਰੋਟੀ, ਨਾਲੇ ਆਪ ਖਾਧੀ, ਨਾਲੇ ਬਣਾਈ ਚੌਲ। ਸਾਰਿਆਂ ਨੂੰ ਖਾ ਕੇ ਅਸੀਂ ਚੌਲ ਤੇ ਲੱਗ ਪਏ ਡਿੱਗਣ ਜੀ। ਮੈਂ ਕਿਹਾ ਚੱਲ ਇਹ ਉੱਠ ਜਾਂ ਕੁਛ ਮਿੱਠਾ ਲੈ ਕੇ ਖਾਣ ਨੂੰ। ਕਹਿੰਦੀ ਮਿੱਠਾ ਖਾਣ ਨੂੰ ਕਿੱਦੇ ਆਈਸਕ੍ਰੀਮ ਦੀ ਇੱਥੇ ਤੁਸੀਂ ਰੇਹੜੀ ਲਾਈ ਹੋਈ ਆ। ਚਲੋ ਕਹਿੰਦੀ ਮੈਨੂੰ ਰੋਣ ਦਿਓ, ਮੈਂ ਲੱਗੀ ਰੋਣ, ਤੁਸੀਂ ਨਾ ਰੋਇਓ ਭਰਾਵੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ। ਇਹ ਨਹੀਂ ਰੋਂਦੀ, ਪਖੰਡਣੀ ਆ ਪਖੰਡਣੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।